ਪੰਜਾਬ 'ਚ ਉਹ ਮਾਪੇ ਜਿਨ੍ਹਾਂ ਦੇ ਮੁੰਡੇ ਬਾਰਾਂ ਜਮਾਤਾਂ ਪਾਸ ਕਰਨ ਤੋਂ ਬਾਅਦ ਵੀ ਆਇਲਸ ਦਾ ਕੋਰਸ ਨਹੀਂ ਕਰ ਸਕਦੇ ਸੀ, ਤੇ ਫਿਰ ਉਹ ਆਪਣੇ ਪੈਸੇ ਤੇ ਬਾਰ੍ਹਾਂ ਪਾਸ ਉਹ ਕੁੜੀਆਂ ਜਿਨ੍ਹਾਂ ਦੇ ਪੰਜ ਛੇ ਬੈਂਡ ਆਇਲਸ ਕੋਰਸ 'ਚੋਂ ਆਉਂਦੇ ਸੀ, ਉਹਨਾਂ ਦੇ ਨਾਲ ਵਿਆਹ ਕਰਵਾ ਕੇ ਆਪਣੇ ਮੁੰਡਿਆਂ ਨੂੰ ਵੀ ਬਾਹਰ ਭੇਜਦੇ ਸੀ। ਹੁਣ ਕੈਨੇਡਾ ਨੇ ਰੂਲ ਬਦਲ ਦਿੱਤੇ ਨੇ। ਹੁਣ ਬਾਰ੍ਹਾਂ ਪਾਸ ਕੁੜੀਆਂ ਦੀ ਲੋੜ ਖਤਮ ਹੋ ਗਈ ਆ। ਹੁਣ ਉਹ ਕੁੜੀਆਂ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਆ, ਉਹਨਾਂ ਦੀ ਵੁਕਤ ਵੱਧ ਗਈ ਆ। ਇਹ ਖਬਰ ਉਹਨਾਂ ਮਾਪਿਆਂ ਨੂੰ ਵੀ ਹਿਲਾਉਣ ਵਾਲੀ ਆ, ਸਬਕ ਸਿਖਾਉਣ ਵਾਲੀ ਵੀ ਆ। ਖਾਸ ਕਰਕੇ ਪਿੱਛੇ ਕਾਫੀ ਖਬਰਾਂ ਆਈਆਂ ਸੀ ਕਿ ਕੁੜੀਆਂ ਇੱਥੋਂ ਮੁੰਡੇ ਵਾਲਿਆਂ ਦੇ ਪੈਸੇ ਖਰਚ ਕਰਵਾ ਕੇ ਕੈਨੇਡਾ ਪਹੁੰਚ ਜਾਂਦੀਆਂ, ਫਿਰ ਜਿਨ੍ਹਾਂ ਦੇ ਨਾਲ ਲਾਵਾਂ ਲਈਆਂ ਹੁੰਦੀਆਂ ਨੇ ਉਹਨਾਂ ਨੂੰ ਉੱਥੇ ਨਹੀਂ ਬੁਲਾਉਂਦੀਆਂ, ਕਿਉਂਕਿ ਦੁਨੀਆ ਹੀ ਕੈਨੇਡਾ ਦੀ ਵੱਖਰੀ ਆ। ਪਰ ਜਿਹੜੀ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਪੰਜਾਬ 'ਚ ਬੈਂਡ ਗਰਲਜ਼ ਜਿਹੜੀਆਂ ਆਇਲਸ, ਜਿਹਨੂੰ ਆਈਲਟਸ ਵੀ ਕਹਿੰਦੇ ਨੇ, ਉਹਨਾਂ ਦੇ ਵੀ ਕੁੜੀਆਂ ਦੇ ਜਿਨ੍ਹਾਂ ਦੇ ਪੰਜ, ਛੇ, ਸਾਢੇ ਪੰਜ, ਸਾਢੇ ਛੇ ਬੈਂਡ ਆਉਂਦੇ, ਉਹਨਾਂ ਦੇ ਪਿੱਛੇ ਮੁੰਡਿਆਂ ਵਾਲੇ ਭੱਜੇ ਫਿਰਦੇ ਹੁੰਦੇ, ਰਿਸ਼ਤਾ ਆਪ ਲੈ ਕੇ ਜਾਂਦੇ ਨੇ। ਤੇ ਹੁਣ ਗ੍ਰੈਜੂਏਟ ਜਿਹੜਾ ਕੁੜੀਆਂ ਦੀ ਵੁਕਤ ਹੋ ਗਈ ਹੈ, ਕਿਉਂਕਿ ਕੈਨੇਡਾ ਵਿੱਚ ਬਦਲੇ ਨਿਯਮਾਂ ਨੇ ਅਰਮਾਨ ਤੋੜ ਦਿੱਤੇ ਨੇ। ਹੁਣ ਬਾਰ੍ਹਵੀਂ ਪਾਸ ਬੈਂਡ ਵਾਲੀਆਂ ਕੁੜੀਆਂ ਦਾ ਕੋਈ ਖਰਚਾ ਚੁੱਕਣ ਨੂੰ ਤਿਆਰ ਨਹੀਂ ਆ। ਪੰਜਾਬ ਦੇ ਵਿੱਚ ਹੁਣ ਬੈਂਡ ਗਰਲ ਦੀ ਵੁਕਤ ਘਟ ਗਈ ਹੈ। ਜਿਨ੍ਹਾਂ ਦਾ ਲੜ ਫੜ ਕੇ ਨੌਜਵਾਨ ਵਿਦੇਸ਼ ਪੱਕਾ ਹੋਣ ਦਾ ਸੁਪਨਾ ਜਾਂ ਅਰਮਾਨ ਪਾਲਦੇ ਸੀ, ਉਹਨਾਂ ਦੇ ਅਰਮਾਨ ਟੁੱਟ ਗਏ ਨੇ। ਵਕਤ ਦਾ ਹੁਣ ਮੋੜਾ ਪਿਆ। ਜਿਨ੍ਹਾਂ ਬਾਰ੍ਹਵੀਂ ਪਾਸ ਲੜਕੀਆਂ ਦੇ ਪੱਲੇ ਆਇਲਸ, ਜਿਹਨੂੰ ਆਈਲਟਸ ਵੀ ਬੋਲ ਜਾਂਦੇ ਨੇ, ਜਾਂ ਆਈਲਟਸ ਜਾਂ ਸਹੀ ਤੌਰ ਤੇ ਆਇਲਸ ਸ਼ਬਦ ਆ, ਦੇ ਬੈਂਡ ਵੀ ਹਨ, ਪਰ ਉਹਨਾਂ ਨੂੰ ਵਿਦੇਸ਼ ਪੜ੍ਹਾਈ ਦਾ ਕੋਈ ਖਰਚਾ ਚੁੱਕਣ ਵਾਲਾ ਲੜਕਾ ਜਾਂ ਉਹਦੇ ਮਾਪੇ ਤਿਆਰ ਨਹੀਂ ਆ। ਕੈਨੇਡਾ ਦੀ ਸਰਕਾਰ ਨੇ ਨਿਯਮਾਂ ਦੇ ਵਿੱਚ ਸਖਤੀ ਕਰਕੇ ਵਿਦੇਸ਼ ਦੀਆਂ ਉਡਾਰੀਆਂ ਦੀਆਂ ਸੱਧਰਾਂ ਨੂੰ ਹੁਣ ਮਧੋਲ ਦਿੱਤਾ। ਕੋਈ ਸਮਾਂ ਸੀ ਜਦੋਂ ਬਾਰ੍ਹਵੀਂ ਪਾਸ ਆਇਲਸ ਬੈਂਡ ਪ੍ਰਾਪਤ ਲੜਕੀਆਂ ਲਈ ਕਤਾਰਾਂ ਲੱਗ ਜਾਂਦੀਆਂ ਸੀ ਵੀ ਜਿਸ ਪਿੰਡ ਦੇ ਵਿੱਚ ਜੇ ਕੁੜੀ ਨੇ ਜਾਂ ਸ਼ਹਿਰ ਦੇ ਵਿੱਚ ਬਾਰਾਂ ਕੀਤੀਆਂ ਨੇ, ਉਹਦੇ ਪੰਜ ਛੇ ਆਈਲਟਸ 'ਚ ਬੈਂਡ ਆਏ ਨੇ, ਤੇ ਮੁੰਡੇ ਵਾਲੇ ਖੁਦ ਰਿਸ਼ਤਾ ਲੈ ਕੇ ਜਾਂਦੇ ਨੇ। ਤੇ ਪਹਿਲਾਂ ਕੁੜੀਆਂ ਵਾਲੇ ਰਿਸ਼ਤਾ ਲੈ ਕੇ ਜਾਂਦੇ ਸੀ ਮੁੰਡੇ ਵਾਲੇ ਦੇ ਘਰ। ਹੁਣ ਉਲਟਾ ਸੀ ਕਿ ਮੁੰਡੇ ਵਾਲੇ ਆਪ ਕੁੜੀਆਂ ਲੱਭਦੇ ਫਿਰਦੇ ਸੀ ਕਿ ਜੇ ਕਿਸੇ ਦੇ ਕੁੜੀ ਦੇ ਪੰਜ ਜਾਂ ਛੇ ਜਾਂ ਸਾਢੇ ਪੰਜ ਬੈਂਡ ਹੈਗੇ ਨੇ, ਅਸੀਂ ਵਿਆਹ ਦਾ ਖਰਚਾ ਵੀ ਅਸੀਂ ਚੁੱਕਾਂਗੇ, ਮਹਿੰਗੇ ਪੈਲਸ ਵੀ ਕਰਾਂਗੇ, ਪਾਰਟੀ ਵੀ ਵੱਡੀ ਕਰਾਂਗੇ, ਬਸ ਕਿਤੇ ਨਾ ਕਿਤੇ ਵਿਆਹ ਕਰਵਾ ਲਓ ਤੇ ਸਾਡੇ ਨਾਲ ਮੁੰਡੇ ਨੂੰ ਲੈ ਜਾਓ। ਅਜਿਹੇ ਕੇਸ ਵੀ ਸਾਹਮਣੇ ਆਏ ਨੇ। ਪਰ ਹੁਣ ਸਮੁੱਚੇ ਪੰਜਾਬ 'ਚ ਰੁਝਾਨ ਰਿਹਾ ਕਿ ਆਇਲਸ ਬੈਂਡ ਵਾਲੀਆਂ ਲੜਕੀਆਂ ਦੇ ਮਾਪੇ ਉਦੋਂ ਦਾ ਵਰ ਉੱਦਾਂ ਦਾ ਵਰ ਤਲਾਸ਼ਦੇ ਹਨ ਜਿਨ੍ਹਾਂ ਲੜਕੀ ਦੀ ਵਿਦੇਸ਼ ਪੜ੍ਹਾਈ ਦਾ ਖਰਚਾ ਚੁੱਕਣ ਨੂੰ ਤਿਆਰ ਹੁੰਦੇ। ਕੈਨੇਡਾ ਨੇ ਹੁਣ ਇਹ ਲਾਜ਼ਮੀ ਕਰ ਦਿੱਤਾ ਕਿ ਵਿਦੇਸ਼ ਪੜ੍ਹਾਈ ਕਰਨ ਵਾਲਿਆਂ ਲਈ ਗ੍ਰੈਜੂਏਟ ਲੜਕੀ ਹੀ ਆਪਣੇ ਜੀਵਨ ਸਾਥੀ ਨੂੰ ਵਿਦੇਸ਼ ਬੁਲਾ ਸਕੇਗੀ। ਨਤੀਜਾ ਇਹ ਨਿਕਲਿਆ ਕਿ ਬੈਂਡ ਵਾਲੀਆਂ ਬਾਰ੍ਹਵੀਂ ਪਾਸ ਲੜਕੀਆਂ ਨੂੰ ਅਜਿਹੇ ਵਰ ਨਹੀਂ ਮਿਲ ਰਹੇ। ਹੁਣ ਗ੍ਰੈਜੂਏਟ ਲੜਕੀਆਂ ਦੀ ਪੁੱਛ ਵੱਧ ਗਈ ਹੈ।
ਮੋਗਾ ਦੇ ਪਿੰਡ ਸੈਦੋਕੇ ਦਾ ਮੈਰਿਜ ਬਿਊਰੋ ਚਾਲਕ ਮਨਦੀਪ ਕੁਮਾਰ ਦੱਸਦਾ ਹੈ ਕਿ ਹੁਣ ਉਹ ਬੈਂਡ ਵਾਲੀਆਂ ਬਾਰ੍ਹਵੀਂ ਪਾਸ ਲੜਕੀਆਂ ਦੇ ਕੇਸ ਲੈਣੋਂ ਹਟ ਗਏ ਹਨ, ਕਿਉਂਕਿ ਲੜਕਿਆਂ ਦੀ ਦਿਲਚਸਪੀ ਹੁਣ ਗ੍ਰੈਜੂਏਟ ਲੜਕੀਆਂ ਵੱਲ ਹੋ ਗਈ ਹੈ। ਆਸਟ੍ਰੇਲੀਆ ਦੀਆਂ ਫਾਈਲਾਂ ਬੰਦ ਹਨ, ਜਦੋਂ ਕਿ ਕੈਨੇਡਾ ਵਿੱਚ ਸਪਾਊਸ ਵੀਜ਼ੇ ਲਈ ਲੜਕੀ ਦੀ ਗ੍ਰੈਜੂਏਸ਼ਨ ਹੋਣੀ ਲਾਜ਼ਮੀ ਹੈ। ਉਹ ਹੁਣ ਜ਼ਿਆਦਾ ਪੀਆਰ ਰਿਸ਼ਤੇ ਹੀ ਕਰਾਉਂਦੇ ਹਨ। ਚੇਤੇ ਰਹੇ ਕਿ ਮਾਲਵੇ 'ਚ ਇਹ ਰੁਝਾਨ ਸਭ ਤੋਂ ਵੱਧ ਰਿਹਾ ਕਿ ਲੜਕੇ ਵਾਲਿਆਂ ਨੇ ਜ਼ਮੀਨਾਂ ਵੇਚ ਕੇ ਬੈਂਡ ਵਾਲੀਆਂ ਕੁੜੀਆਂ ਨੂੰ ਸਟੱਡੀ ਲਈ ਭੇਜਿਆ ਸੀ ਵਿਦੇਸ਼। ਅਸਲ 'ਚ ਇਹ ਸਮਝੌਤਾ ਵਿਆਹ ਸਨ ਤੇ ਜਿਨ੍ਹਾਂ ਲੋੜਵੰਦ ਕੁੜੀਆਂ ਦੇ ਆਇਲਸ 'ਚੋਂ ਚੰਗੇ ਬੈਂਡ ਆ ਜਾਂਦੇ, ਉਹਨਾਂ ਨਾਲ ਫਿਰ ਸਮਝੌਤੇ ਤਹਿਤ ਮੁੰਡੇ ਵਾਲਾ ਪਰਿਵਾਰ ਦੀ ਕੁੜੀ ਪੜ੍ਹਾਈ ਕੁੜੀ ਦਾ ਪੜ੍ਹਾਈ ਦਾ ਖਰਚਾ ਸਾਰਾ ਚੁੱਕਦੇ ਤੇ ਬਦਲੇ ਵਿੱਚ ਲੜਕੀ ਵਿਆਹ ਕਰਾ ਕੇ ਲੜਕੇ ਨੂੰ ਵਿਦੇਸ਼ ਵਿੱਚ ਪੱਕਾ ਕਰਵਾਉਂਦੇ ਸੀ। ਕਈ ਕੁੜੀਆਂ ਬਾਅਦ ਚ ਮੁੱਕਰ ਵੀ ਜਾਂਦੀਆਂ ਸੀ। ਪੰਜਾਬੀ ਟ੍ਰਿਬਿਊਨ ਦੇ ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਹੁਣਾਂ ਦੀ ਖਬਰ ਇਹ ਵੀ ਨਸ਼ਰ ਕਰਦੀ ਹੈ ਕਿ ਅਹਿਮਦਗੜ੍ਹ ਮੰਡੀ ਦੇ ਮੈਰਿਜ ਬਿਊਰੋ ਵਾਲੇ ਮਹਿੰਦਰਪਾਲ ਸੂਦ ਦਾ ਕਹਿਣਾ ਸੀ ਕਿ ਇਸ ਵੇਲੇ ਬਾਰ੍ਹਵੀਂ ਪਾਸ ਬੈਂਡ ਵਾਲੀਆਂ ਕੁੜੀਆਂ ਰੁਲ ਰਹੀਆਂ ਨੇ ਤੇ ਰੋਜ਼ਾਨਾ ਉਹ ਅਜਿਹੇ ਰਿਸ਼ਤੇ ਮੋੜ ਰਹੇ ਨੇ। ਉਹਨਾਂ ਦੱਸਿਆ ਕਿ ਬਹੁਤੇ ਮਾਪਿਆਂ ਦੇ ਨਾਂ ਤਾਂ ਆਪਣੀ ਲੜਕੀਆਂ ਨੂੰ ਹੁਣ ਉਚੇਰੀ ਸਿੱਖਿਆ ਲਈ ਇੱਥੋਂ ਦੇ ਕਾਲਜਾਂ ਵਿੱਚ ਹੀ ਦਾਖਲੇ ਦਵਾ ਦਿੱਤੇ ਨੇ। ਹੁਣ ਦੌਰ ਸਿਰਫ ਗ੍ਰੈਜੂਏਟ ਲੜਕੀਆਂ ਦੇ। ਸ਼ਾਇਦ ਇਸੇ ਕਰਕੇ ਪੰਜਾਬ ਵਿੱਚ ਜਿਹੜੇ ਇਸ ਵਾਰ ਸਰਕਾਰੀ ਤੇ ਪ੍ਰਾਈਵੇਟ ਕਾਲਜ ਨੇ, ਉਹਨਾਂ ਦੇ ਵਿੱਚ ਵਾਧਾ ਹੋਇਆ, ਕਿਉਂਕਿ ਪਹਿਲਾਂ ਪੰਜਾਬ ਦੇ ਕੁੜੀਆਂ ਮੁੰਡੇ ਬਾਰਾਂ ਪਾਸ ਕਰਕੇ ਹੀ ਬਾਹਰ ਚਲੇ ਜਾਂਦੇ ਸੀ, ਲੇਕਿਨ ਹੁਣ ਖਾਸ ਕਰਕੇ ਕੁੜੀਆਂ ਵਾਸਤੇ ਜਾਂ ਸਪਾਊਸ ਜਿਹੜੇ ਵਿਸ਼ੇ ਵੀਜ਼ੇ ਨੇ, ਉਹ ਘੱਟੋ ਘੱਟ ਗ੍ਰੈਜੂਏਸ਼ਨ ਕਰ ਦਿੱਤੀ ਗਈ ਹੈ। ਇਸੇ ਕਰਕੇ ਹੁਣ ਪੰਜਾਬ ਦੇ ਵਿੱਚ ਗ੍ਰੈਜੂਏਟ ਪਾਸ ਕੁੜੀਆਂ ਦੀ ਵੁਕਤ ਵੱਧ ਗਈ ਹੈ। ਬਠਿੰਡਾ ਦੇ ਪਿੰਡ ਮੰਡੀ ਕਲਾਂ ਦਾ ਹਰਦੀਪ ਸਿੰਘ ਦੀਪਾ, ਜੋ ਵਿਚੋਲੇ ਦਾ ਕੰਮ ਕਰਦਾ ਹੈ, ਦਾ ਕਹਿਣਾ ਕਿ ਉਸ ਕੋਲ ਬਾਰ੍ਹਵੀਂ ਪਾਸ ਆਇਲਸ ਪੂਰੇ ਬੈਂਡ ਵਾਲੀਆਂ ਕੁੜੀਆਂ ਦੇ ਰਿਸ਼ਤੇ ਹਨ, ਜਿਨ੍ਹਾਂ ਲਈ ਸੱਤ ਮਹੀਨੇ ਤੋਂ ਕੋਈ ਖਰਚਾ ਚੁੱਕਣ ਵਾਲਾ ਰਿਸ਼ਤਾ ਨਹੀਂ ਆਇਆ। ਉਹ ਦੱਸਦਾ ਕਿ ਹੁਣ ਪੀਆਰ ਵਾਲੀਆਂ ਕੁੜੀਆਂ ਦੇ ਮੁੰਡਿਆਂ ਦੀ ਜ਼ਿਆਦਾ ਮੰਗ ਵੱਧ ਗਈ ਹੈ। ਇਸੇ ਤਰ੍ਹਾਂ ਬਰਨਾਲੇ ਦੇ ਪਿੰਡ ਪੱਖੋ ਕਲਾਂ ਦਾ ਮੈਰਿਜ ਬਿਊਰੋ ਇੰਚਾਰਜ ਬਿੰਦ ਸਿੰਘ ਸਿੱਧੂ ਦੋ ਵਰਿਆਂ ਵਿੱਚ ਬੈਂਡ ਵਾਲਿਆਂ ਬੈਂਡਾਂ ਵਾਲੇ ਤੇਤੀ ਰਿਸ਼ਤੇ ਕਰਾ ਚੁੱਕਾ ਹੈ। ਉਸ ਦਾ ਕਹਿਣਾ ਕਿ ਹੁਣ ਆਇਲਸ ਬੈਂਡ ਵਾਲੀਆਂ ਗ੍ਰੈਜੂਏਟ ਕੁੜੀਆਂ ਦੀ ਮੰਗ ਹੈ, ਕਿਉਂਕਿ ਸਪਾਊਸ ਵੀਜ਼ੇ ਲਈ ਕੈਨੇਡਾ ਨੇ ਗ੍ਰੈਜੂਏਸ਼ਨ ਲਾਜ਼ਮੀ ਕਰ ਦਿੱਤੀ ਹੈ। ਉਹ ਦੱਸਦੇ ਹੈ ਕਿ ਉਸ ਕੋਲ ਦੋ ਤਿੰਨ ਅਜਿਹੇ ਰਿਸ਼ਤੇ ਆਏ ਨੇ ਜਿਨ੍ਹਾਂ ਲਈ ਕੋਈ ਲੜਕਾ ਨਹੀਂ ਮਿਲ ਰਿਹਾ। ਸਮਝੌਤਾ ਵਿਆਹਾਂ ਵਿੱਚ ਲੰਘੇ ਵਰਿਆਂ ਵਿੱਚ ਫਰਾਡ ਕੇਸ ਵੀ ਕਾਫੀ ਹੋਏ ਨੇ। ਕੁੜੀਆਂ ਖਰਚਾ ਚੁੱਕ ਕੇ ਵਿਦੇਸ਼ ਜਾਣ ਮਗਰੋਂ ਮੁੱਕਰ ਜਾਂਦੀਆਂ ਹਨ। ਪੰਜਾਬ ਵਿੱਚ ਲੰਘੇ ਅੱਠ ਵਰਿਆਂ ਵਿੱਚ ਅਜਿਹੇ ਕਰੀਬ ਤਿੰਨ ਸੌ ਮਾਮਲੇ ਆਏ ਹਨ, ਜਿਨ੍ਹਾਂ 'ਚ ਲੜਕੇ ਵਾਲਿਆਂ ਨੇ ਐਨ ਆਰ I ਥਾਣਿਆਂ ਵਿੱਚ ਲੜਕੀਆਂ ਖਿਲਾਫ ਸ਼ਿਕਾਇਤਾਂ ਦਰਜ ਕਰਵਾਈਆਂ ਹਨ। ਇਹਨਾਂ ਚੱਕਰਾਂ 'ਚ ਕਈ ਲੜਕੇ ਖੁਦਕੁਸ਼ੀਆਂ ਵੀ ਕਰ ਚੁੱਕੇ ਹਨ। ਮਾਨਸਾ ਜ਼ਿਲ੍ਹੇ ਦੇ ਪਿੰਡ ਜੋਗਾ ਦਾ ਸੰਧੂ ਮੈਰਿਜ ਬਿਊਰੋ ਵਾਲਾ ਰਾਜਵਿੰਦਰ ਸਿੰਘ ਦੱਸਦਾ ਹੈ ਕਿ ਪਹਿਲਾਂ ਤਾਂ ਬੈਂਡ ਵਾਲੀਆਂ ਇੱਕ ਇੱਕ ਕੁੜੀ ਵਾਸਤੇ ਕਈ ਕਈ ਰਿਸ਼ਤੇ ਤਿਆਰ ਹੁੰਦੇ ਸਨ, ਪਰ ਪਿੰਡ ਚੱਕ ਬਖਤੂ ਦਾ ਗੁਰਪ੍ਰੀਤ ਸਿੰਘ ਦੱਸਦਾ ਕਿ ਹੁਣ ਤਾਂ ਬਾਰ੍ਹਵੀਂ ਪਾਸ ਆਇਲਸ ਬੈਂਡ ਵਾਲੀਆਂ ਕੁੜੀਆਂ ਦੇ ਮਾਪੇ ਇਹ ਵੀ ਪੇਸ਼ ਕਰ ਰਹੇ ਨੇ ਕਿ ਉਹ ਅੱਧਾ ਖਰਚਾ ਪੱਲਿਓਂ ਵੀ ਚੁੱਕ ਲੈਣਗੇ, ਬਾਕੀ ਲੜਕੇ ਵਾਲਾ ਖਰਚਾ ਕਰ ਦੇਣ।
ਆਇਲਸ ਕੋਚਿੰਗ ਸੈਂਟਰ ਵਾਲੇ ਇੱਕ ਮਾਲਕ ਦਾ ਪ੍ਰਤੀਕਰਮ ਸੀ ਕਿ ਪਹਿਲਾਂ ਬਾਰ੍ਹਵੀਂ ਪਾਸ ਆਇਲਸ ਪਾਸ ਕੁੜੀਆਂ ਦੀ ਪੁੱਛ ਪੜਤਾਲ ਲਈ ਬਹੁਤੇ ਮਾਪੇ ਕੇਂਦਰਾਂ ਵਿੱਚ ਆਉਂਦੇ ਜਾਂਦੇ ਸਨ, ਪਰ ਹੁਣ ਬਦਲੇ ਨਿਯਮਾਂ ਨੇ ਸਮਾਜਿਕ ਤਾਣਾ ਬਾਣਾ ਵੀ ਬਦਲ ਦਿੱਤਾ। ਅਖਬਾਰਾਂ ਵਿੱਚ ਵੀ ਮਾਪਿਆਂ ਨੂੰ ਬੈਂਡ ਵਾਲੀਆਂ ਕੁੜੀਆਂ ਦੇ ਇਸ਼ਤਿਹਾਰ ਹੁਣ ਵਾਰ-ਵਾਰ ਦੇਣੇ ਪੈ ਰਹੇ ਨੇ। ਇਹ ਵਰਤਾਰਾ ਮਜਬੂਰੀ ਅਤੇ ਵਿਦੇਸ਼ ਜਾਣ ਦੀ ਲਾਲਸਾ ਪ੍ਰਗਟ ਕਰਦੇ ਨੇ। ਪਰ ਹੁਣ ਕੈਨੇਡਾ ਦੀ ਸਰਕਾਰ ਨੇ, ਜਸਟਿਨ ਟਰੂਡੋ ਦੀ ਸਰਕਾਰ ਨੇ ਉੱਥੇ ਨਿਯਮ ਬਦਲਤੇ ਨੇ ਕਿ ਜੇ ਕਿਸੇ ਨੇ ਸਪਾਊਸ ਵੀਜ਼ਾ ਲੈਣਾ ਤੇ ਉਹਦੀ ਜਿਹੜੀ ਐਜੂਕੇਸ਼ਨ ਆ ਉਹ ਘੱਟੋ ਘੱਟ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ, ਜਿਸ ਕਰਕੇ ਪੰਜਾਬ ਦੇ ਵਿੱਚ ਉਹ ਮੁੰਡੇ ਜਿਹੜੇ ਖੁਦ ਬਾਰਾਂ ਪਾਸ ਕਰਕੇ ਆਇਲਸ ਦੇ ਵਿੱਚ ਪੰਜ ਜਾਂ ਛੇ ਬੈਂਡ ਨਹੀਂ ਲੈ ਸਕਦੇ, ਜਿਹਨੂੰ ਨਲਾਇਕ ਕਿਹਾ ਜਾ ਸਕਦਾ, ਉਹ ਨਲਾਇਕ ਬੱਚਿਆਂ ਦੇ ਵੀ ਸੁਪਨੇ ਟੁੱਟੇ ਨੇ, ਮਾਪਿਆਂ ਦੇ ਵੀ ਸੁਪਨੇ ਟੁੱਟੇ ਨੇ, ਤੇ ਜਿਹੜੇ ਆਪਣੀਆਂ ਧੀਆਂ ਨੂੰ ਇਹ ਸੌਦੇ ਵਾਲੇ ਵਿਆਹਾਂ ਦੇ ਵਿੱਚ ਬਾਹਰ ਭੇਜਦੇ ਸੀ ਕਿ ਕੁੜੀ ਵੀ ਚੱਲ ਜੂਗੀ, ਪਿੱਛੋਂ ਕੁੜੀ ਦਾ ਭਰਾ ਵੀ ਚੱਲ ਜੂਗਾ, ਉਹਨਾਂ ਦੇ ਵੀ ਹੁਣ ਸੁਪਨੇ ਟੁੱਟੇ ਨੇ। ਦੇਖਦੇ ਹਾਂ ਕਿ ਇਹ ਜਿਹੜੀ ਇੱਕ, ਕਿਉਂਕਿ ਇਮੀਗ੍ਰੇਸ਼ਨ ਵਾਲੀ ਜਾਂ ਆਇਲਸ ਵਾਲੀ ਇੱਕ ਵੱਡੀ ਜਿਹੜੀ ਮੰਡੀ ਬਣ ਚੁੱਕੀ ਸੀ, ਉਸ ਮੰਡੀ ਤੇ ਕਿੰਨਾ ਅਸਰ ਪੈਂਦਾ ਤੇ ਸਮਾਜਿਕ ਰਿਸ਼ਤਿਆਂ ਤੇ ਕਿੰਨਾ ਅਸਰ ਪੈਂਦਾ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।